ਇੱਕ ਬੈਂਚ, ਇੱਕ ਦਰਖ਼ਤ ਤੇ ਇੱਕ ਦਿਲੀ ਸੱਚ। ਇਹ ਰੋਡ ਦੇ ਕੰਢੇ ਬੈਠਾ ਬੈਂਚ ਕੋਈ ਸਧਾਰਨ ਨਜ਼ਾਰਾ ਨਹੀਂ ਸੀ। ਇਹ ਉਹ ਸੀ ਜਿੱਥੇ ਹਰ ਸਵੇਰ ਇੱਕ ਬਜ਼ੁਰਗ ਆਉਂਦਾ ਸੀ। ਲੱਤਾਂ ਹੌਲੀ-ਹੌਲੀ ਚੱਲਦੀਆਂ, ਪਰ ਦਿਲ ਜਵਾਨੀ ਵਾਲਾ। ਉਹ ਆਉਂਦਾ, ਦਰਖ਼ਤ ਹੇਠਾਂ ਬੈਠਦਾ, ਹਵਾ ਨਾਲ ਗੱਲਾਂ ਕਰਦਾ ਤੇ ਹਰ ਵਾਰ ਆਪਣੀ ਪਤਨੀ ਨੂੰ ਯਾਦ ਕਰਦਾ। ਕਹਿੰਦਾ ਸੀ, "ਇੱਥੇ ਹੀ ਨੀਲਾ ਬੱਦਲ ਸੀ ਜਦ ਤੂੰ ਮੈਨੂੰ ਕਹਿੰਦੀ ਸੀ, ਇੱਕ ਦਿਨ ਇਹ ਰੋਡ ਸਾਡਾ ਹੋਵੇਗਾ।" ਪਰ ਹੁਣ ਨਾ ਉਹ ਹੈ, ਨਾ ਉਹ ਬਾਤਾਂ। ਸਿਰਫ਼ ਇਹ ਬੈਂਚ ਹੈ, ਦਰਖ਼ਤ ਹੈ ਤੇ ਯਾਦਾਂ। ਅੱਜ ਵੀ ਜਦ ਕੋਈ ਇੱਥੇ ਆਉਂਦਾ, ਉਸ ਬੈਂਚ 'ਤੇ ਬੈਠ ਕੇ ਖਾਮੋਸ਼ੀ ਨਾਲ ਸੋਚਦਾ, ਕਦੇ-ਕਦੇ ਸਭ ਤੋਂ ਉੱਚੀਆਂ ਗੱਲਾਂ ਦਰਖ਼ਤਾਂ ਹੇਠਾਂ ਹੁੰਦੀਆਂ ਨੇ।